ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਹੋ ਗਈ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਇਸ ਟਾਈਮ ਖੜੇ ਹਾਂ ਗੁਰਦੁਆਰਾ ਗੁਰੂ ਨਾਨਕ ਸਾਹਿਬ ਗੁਰੂ ਕਾ ਬਾਗ ਵਾਰਾਨਸੀ, ਯਾਨੀ ਕਿ ਬਨਾਰਸ। ਤੇ ਰਾਤ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ। ਅੱਜ ਇੱਥੋਂ ਨਵਾਂ ਸਫ਼ਰ ਸ਼ੁਰੂ ਕਰਨਾ Paraygraj ਨੂੰ, ਜਿੱਥੇ ਲੱਗਦਾ ਕੁੰਭ ਮੇਲਾ। Paraygraj ਤੋਂ ਫਿਰ ਅੱਗੇ ਜਾਵਾਂਗੇ। ਤੇ ਇਹ ਵੀ ਗੁਰਦੁਆਰਾ ਜਿਹੜਾ ਇੱਕ ਇਤਿਹਾਸਕ ਗੁਰਦੁਆਰਾ ਹੈ। ਇੱਥੇ ਵੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਚਾਰ ਉਦਾਸੀਆਂ ਦੌਰਾਨ ਪੰਦਰਾਂ ਸੌ ਸੱਤ ਦੇ ਵਿੱਚ ਇਸ ਥਾਂ ਤੇ ਆਏ ਸੀ। ਤੇ ਇਹ ਦਰਬਾਰ ਸਾਹਿਬ ਹੈ, ਇਹ ਹੈ ਲੰਗਰ ਹਾਲ ਇੱਧਰ ਹੈ, ਇਹ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ। ਇਹ ਵੀ ਗੁਰਦੁਆਰਾ ਗੁਰੂ ਨਾਨਕ ਸਾਹਿਬ ਗੁਰੂ ਕਾ ਬਾਗ, ਗੁਰੂ ਨਾਨਕ ਸਾਹਿਬ ਗੁਰੂ ਬਾਗ ਵਾਰਾਨਸੀ ਸਿੱਖ ਧਰਮ ਦੇ ਵਿੱਚ ਅਹਿਮ ਸਥਾਨ ਹੈ, ਕਿਉਂਕਿ ਜਿਹੜਾ ਵਾਰਾਨਸੀ ਹੈ ਜਾਂ ਬਨਾਰਸ ਹੈ, ਇਹ ਜਿਹੜਾ ਸ਼ਹਿਰ ਹੈ ਇਹ ਸਭ ਤੋਂ ਹਿੰਦੂ ਧਰਮ ਦੇ ਵਿੱਚ ਸਭ ਤੋਂ ਪੁਰਾਣਾ, ਭਾਰਤ ਦਾ ਸਭ ਤੋਂ ਪੁਰਾਣਾ ਤੇ ਵਿੱਦਿਅਕ ਧਾਰਮਿਕ ਸਿੱਖਿਆ ਦਾ ਮੁੱਖ ਕੇਂਦਰ ਬਿੰਦੂ ਰਿਹਾ ਤੇ ਪੁਰਾਣਾ ਸ਼ਹਿਰ ਹੈ। ਤੇ ਜਦੋਂ ਗੁਰੂ ਨਾਨਕ ਜੀ ਨੂੰ ਇੱਥੋਂ ਦੇ ਕਰਮਕਾਂਡ ਬਾਰੇ ਪਤਾ ਲੱਗਿਆ ਤਾਂ ਉਹ ਇੱਥੇ ਚਾਰ ਉਦਾਸੀਆਂ ਦੇ ਦੌਰਾਨ ਪੰਦਰਾਂ ਸੌ ਸੱਤ ਦੇ ਵਿੱਚ ਆਏ ਤੇ ਫਿਰ ਇੱਥੇ ਆ ਕੇ ਕਾਫੀ ਪੰਡਤਾਂ ਪੁੰਡਤਾਂ ਨਾਲ ਉਹਨਾਂ ਦਾ ਸੰਵਾਦ ਹੋਇਆ। ਉਹਨਾਂ ਨੇ ਦੱਸਿਆ ਵੀ ਇਹ ਜਿਹੜੀ ਤੁਸੀਂ Ganga ਦੇ ਕਿਨਾਰੇ ਤੇ ਆਰਤੀ ਕਰਦੇ ਹੋ, ਉਹ ਤਾਂ ਪ੍ਰਕਿਰਤੀ ਆਪ ਕਰਦੀ ਹੈ, ਤੁਹਾਡੀ ਆਰਤੀ ਦੀ ਓਡੀ ਉਹ ਨਹੀਂ ਅਹਿਮੀਅਤ ਨਹੀਂ, ਪ੍ਰਕਿਰਤੀ ਦੀ ਆਰਤੀ ਦੀ ਅਹਿਮੀਅਤ ਹੈ। ਤੁਸੀਂ ਪ੍ਰਕਿਰਤੀ ਨਾਲ ਜੁੜੋ, ਨਾਮ ਜਪੋ, ਸਿਮਰਨ ਕਰੋ। ਤੇ ਫਿਰ ਇਸ ਥਾਂ ਤੇ ਆ ਕੇ ਗੁਰੂ ਨਾਨਕ ਸਾਹਿਬ ਬਹਿੰਦੇ ਸੀਗੇ ਤੇ ਇੱਥੇ ਸਿੰਘ ਸਿੱਖ ਸੰਗਤ ਜੁੜਨ ਲੱਗ ਗਈ ਤੇ ਫਿਰ ਇਸ ਨੂੰ ਗੁਰੂ ਕਾ ਬਾਗ ਬੋਲਣ ਲੱਗ ਗਏ। ਤੇ ਸਮਿਆਂ ਬਾਅਦ ਫਿਰ ਸੰਗਤ ਨੇ ਇੱਥੇ ਇਹ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ, ਜਿਹੜੇ ਅੱਜ ਇਸ ਸਥਾਨ ਤੇ ਸੁਸ਼ੋਭਿਤ ਨੇ। ਇੱਧਰ ਦਰਬਾਰ ਸਾਹਿਬ ਆ ਗਿਆ, ਇੱਧਰ ਸਾਹਮਣੇ ਐਂਟਰੀ ਗੇਟ ਆ ਗਿਆ, ਸਾਹਮਣੇ ਗੁਰਦੁਆਰਾ ਗੁਰੂ ਨਾਨਕ ਰੋਡ ਹੈ, ਗੁਰੂ ਨਾਨਕ ਰੋਡ ਤੋਂ ਚੌਂਕ ਤੋਂ ਮੁੜ ਕੇ ਨਾਲ ਹੀ ਹੈ। ਤੇ ਇੱਧਰ ਲੰਗਰ ਹਾਲ ਆ ਗਿਆ। ਸੋਹਣਾ ਸਾਂਭ ਸੰਭਾਲ ਹੈ, ਕਮੇਟੀ ਦਾ ਵੀ ਚੰਗੇ ਆ ਬੰਦੇ, ਬਹੁਤ ਵਧੀਆ ਸਾਰਾ ਇਹਨਾਂ ਦਾ ਕੀਤਾ ਹੋਇਆ ਪ੍ਰਬੰਧ।
ਗੁਰਦੁਆਰਾ ਗੁਰੂ ਨਾਨਕ ਸਾਹਿਬ ਗੁਰੂ ਬਾਗ ਉਹ ਥਾਂ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਪੂਰੇ ਕਰਮਕਾਂਡਾਂ ਦਾ ਜਿਹੜਾ ਸਿਖਰ ਸੀਗਾ ਉਹਨਾਂ ਨੂੰ ਆ ਕੇ ਰੋਕਿਆ ਤੇ ਇੱਥੇ ਹੀ ਉਪਦੇਸ਼ ਦਿੱਤਾ ਸੀ ਵੀ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਉਹ ਉਪਦੇਸ਼ ਹੈ ਜਿਹੜਾ ਇਸ ਜਗ੍ਹਾ ਤੋਂ ਦਿੱਤਾ। ਵਾਰਾਨਸੀ ਜ਼ਿਆਦਾ ਕਰਮਕਾਂਡ ਦੇ ਵਿੱਚ ਪਾਪੂਲਰ ਹੋਣ ਕਰਕੇ ਦੂਰ ਤੱਕ ਲੁੱਟ ਖਸੁੱਟ ਲੋਕਾਂ ਦੀ ਹੁੰਦੀ ਦੇਖ ਕੇ ਨਾਨਕ ਸਾਹਿਬ ਪਾਤਸ਼ਾਹ ਫਿਰ ਇੱਥੇ ਆਏ ਸੀਗੇ ਵੀ ਵਾਰਾਨਸੀ ਆਪਾਂ ਚੱਲੀਏ, ਉੱਥੋਂ ਲੋਕਾਂ ਨੂੰ ਉਪਦੇਸ਼ ਦੇ ਕੇ ਇਹਨਾਂ ਕਰਮਕਾਂਡਾਂ ਤੋਂ ਬਚਾਈਏ। ਤੇ ਚੱਲਦੇ ਹਾਂ ਆਪਾਂ ਅੰਦਰ ਨਤਮਸਤਕ ਹੋਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਇੱਧਰ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸਾਹਿਬ ਗੁਰੂ ਕਾ ਬਾਗ ਵਾਰਾਨਸੀ। ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਆਏ ਇਸ ਬਾਗ, ਇਸ ਥਾਂ ਤੇ ਜਿਹੜਾ ਬਾਗ ਸੀ ਉੱਥੇ ਗੁਰੂ ਨਾਨਕ ਪਾਤਸ਼ਾਹ ਰੁਕੇ ਤੇ ਉਹਨਾਂ ਨੇ ਪੁੱਛਿਆ ਵੀ ਮਰਦਾਨਾ ਜੀ ਨੇ ਵੀ ਬਾਗ ਕੌਣ ਆ, ਕਿਹਦਾ? ਉਹ ਕਹਿੰਦੇ ਭਾਈ ਕਰਤਾਰ ਦਾ, ਤੁਸੀਂ ਬਸ ਆਪਦੀ ਰਬਾਬ ਵਜਾਓ ਤੇ ਸ਼ਬਦ ਦੀ ਧੁਨ ਛੇੜੋ। ਉਹਨਾਂ ਨੇ ਛੇੜੀ ਤਾਂ ਸਭ ਸਿੱਖ ਸੰਗਤ ਜਿਹੜੀ ਇੱਥੇ ਜੁੜਨੀ ਸ਼ੁਰੂ ਹੋ ਗਈ। ਇੱਧਰ ਵੀ ਬਿਲਡਿੰਗ ਹੈ, ਦਫ਼ਤਰ ਹੈ ਸਾਰਾ। ਇੱਧਰ ਬੈਕ ਸਾਈਡ ਤੇ ਦਰਬਾਰ ਸਾਹਿਬ ਦੇ ਕਾਫੀ ਜਗ੍ਹਾ ਹੈਗੀ, ਖੁੱਲੀ ਡੁੱਲੀ ਹੈ ਪੂਰਾ। ਇੱਕ ਅਹਿਮ ਗੁਰਦੁਆਰਾ ਸਿੱਖ ਧਰਮ ਦੇ ਵਿੱਚ। ਤੇ ਆਪਾਂ ਚੱਲਦੇ ਹੁਣ ਉੱਪਰ, ਫਿਰ ਉਸ ਤੋਂ ਬਾਅਦ ਵਾਰਾਨਸੀ ਦੇ ਇੱਕ ਦੋ ਥਾਵਾਂ ਹੋਰ ਆਪਾਂ ਵੇਖਣੀਆਂ, ਉਸ ਤੋਂ ਬਾਅਦ ਫਿਰ ਆਪਾਂ Paraygraj ਲਈ ਸਿੱਧਾ ਜਾਵਾਂਗੇ।
ਵੇਖ ਨਦਰੀ ਹੇਠ ਚਲਾਂਦਾ ਆਪੇ ਚੰਗਿਆਈਆਂ
ਦਰਬਾਰ ਸਾਹਿਬ ਦਾ ਅੰਦਰਲਾ ਦ੍ਰਿਸ਼, ਕੀਰਤਨ ਸਾਹਿਬ ਹੋ ਰਹੇ ਹੈ।
ਬੜੋ ਰਲ ਮਿਲਨੀ ਸਿਰੇ ਸਿਰ ਧੰਦੇ ਲਾਂਦਾ ਨਜ਼ਰ ਪੱਠੀਏ ਕਰੇ। ਨਰ ਮੰਗਨ ਟਿਕ ਨ ਪਾਇੰਦਾ, ਟਿਕ ਨ ਪਾਇੰਦਾ, ਟਿਕ ਨ ਪਾਇੰਦਾ।
ਕੋਈ ਜਿੱਤੈ ਸਭ ਕੋਈ ਨਦਰੀ ਹੇਠ ਲਾਇਂਦਾ, ਆਪੇ ਲੇਖੀ ਆਪੇ ਕੰਮ ਕਰਾਈਂਦਾ। ਵੱਡੋ ਵੱਡਾ ਬਲਕੀ ਦੇ ਸਿਰ ਸਿਰ ਧੰਦੇ ਲਾਇਂਦਾ। ਨਦਰ ਪੱਠੀ ਜੇ ਕਰੇ ਸੁਲਤਾਨਾ ਕਾਮ ਕਰਾਈਂਦਾ। ਨਰ ਮੰਗਨ ਟਿਕ ਨ ਪਾਈਂਦਾ।
ਆਸਾ ਮਹਲਾ ਚੌਥਾ। ਜਿਵ ਅੰਤਰ ਹਰ ਹਰ ਪ੍ਰੀਤ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਲ ਤਾਰਨ ਗੁਰੂ ਨਾਨਕ ਆਇਆ। ਨਾਨਕ ਜੀ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ।
ਮੋਹ ਵਿਸਰਾਈਆਂ ਵਾਰ, ਦੂਜੇ ਖਾਬ ਕੋ ਚੰਦੋ ਦੁਆਰ। ਸੁੱਚੇ ਇਹ ਨ ਆਖੀਏ ਮੈਂ ਲਿਖਦਾ ਢੋਈ।
ਭੀੜ ਭੜੱਕਾ ਤੇ ਭਗਵੇਂ ਕੱਪੜੇ, ਬ੍ਰਾਹਮਣ ਪੰਡਿਤ ਤੇ ਪੂਰਾ ਰਸ਼, ਐ ਦੁਕਾਨਾਂ ਦੁਕੂਨਾਂ ਪੂਰੀਆਂ। ਦੇਖ ਕੇ ਸਮਝ ਹੀ ਗਏ ਹੋਵੋਗੇ ਵੀ ਆਪਾਂ ਵਾਰਾਨਸੀ ਦੇ ਘਾਟ, ਗੰਗਾ ਦੇ ਕਿਨਾਰੇ ਬਣੇ ਹੋਏ ਘਾਟ ਹੈ ਜਿਹੜੇ, ਉਹਨਾਂ ਦੇ ਨੇੜੇ ਆ ਗਏ। ਇਹ ਵਾਰਾਨਸੀ ਹੈ, ਹੁਣ ਦਾ ਨਾਂ ਇਹਦਾ ਵਾਰਾਨਸੀ ਹੈ, ਪੁਰਾਣਾ ਨਾਂ ਬਨਾਰਸ, ਤੇ ਇਹਨੂੰ ਕਾਸ਼ੀ ਸ਼ਹਿਰ ਵੀ ਕਹਿੰਦੇ ਆ। ਕਾਸ਼ੀ, ਕਾਸ਼ੀ ਵਿਸ਼ਵਨਾਥ ਮੰਦਿਰ ਬਹੁਤ ਪਪੂਲਰ ਹੈ ਇੱਥੇ, ਤੇ ਕਾਸ਼ੀ ਸ਼ਹਿਰ ਵੀ ਇਹਨੂੰ ਬੋਲਦੇ ਆ। ਸਾਹਮਣੇ ਆ ਗਈ ਦਸ਼ਾਸ਼ਮੇਧ ਘਾਟ, ਤੇ ਆਪਾਂ ਚੱਲਦੇ ਹੁਣ ਉਹਦੇ ਤੇ। ਆਪਾਂ ਖੜੇ ਆ ਇਸ ਟਾਈਮ ਦਸ਼ਾਸ਼ਵਮੇਧ ਘਾਟ ਵਾਰਾਨਸੀ ਦੀ, ਸਭ ਤੋਂ ਪ੍ਰਾਚੀਨ ਪੁਰਾਣੀ ਪੁਰਾਤਨ ਇਹੀ ਘਾਟ ਹੈ। ਤੇ ਇਹਦਾ ਨਾਂ ਕਹਿੰਦੇ ਇੱਥੇ ਇਤਿਹਾਸ ਦੱਸਦਾ ਵੀ ਬ੍ਰਹਮਾ ਨੇ ਦਸ ਜੱਗ ਜੁੱਗ ਕਰੇ ਸੀ ਇੱਥੇ ਕੋਈ, ਉਹਦੇ ਕਰਕੇ ਇਹਨੂੰ ਦਸ਼ਾਸ਼ਵਮੇਧ ਕਹਿੰਦੇ ਆ। ਤੇ ਚਾਰੇ ਪਾਸੇ ਪੰਡਤ ਤਿਲਕ ਵਾਲੇ ਅਲੱਗ ਹੈ, ਦੂਜੇ ਥਾਲੀਆਂ ਲੈ ਕੇ ਤਿਲਕਿਆ ਲਾਉਣ ਵਾਲੇ ਅਲੱਗ ਹੈ, ਮੰਤਰ ਵਾਲੇ ਅਲੱਗ ਹੈ, ਤੇ ਪੂਰਾ ਭੀੜ ਹੈ। ਸ਼ਾਮ ਨੂੰ ਆਰਤੀ ਜਿਹੜੀ ਇਸ ਘਾਟ ਤੇ ਮੇਨ ਹੁੰਦੀ ਹੈ, ਇਕੱਠੇ ਹੋ ਕੇ ਜਿਹੜੀ ਆਰਤੀ ਕਰਦੇ ਆ, ਹਜ਼ਾਰਾਂ ਲੋਕ ਉਹਦੇ 'ਚ ਇਕੱਠੇ ਹੁੰਦੇ ਆ, ਤੇ ਉਹ ਦ੍ਰਿਸ਼ ਜ਼ਰੂਰ ਵੇਖਣ ਵਾਲਾ ਹੁੰਦਾ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਲਾਈਟਿੰਗ ਹੁੰਦੀ ਹੈ, ਲਾਈਟਿੰਗ ਫਿਰ ਗੰਗਾ ਦੇ ਪਾਣੀ ਦੇ ਵਿੱਚ ਜਿਹੜੇ ਰੌਸ਼ਨੀ ਪੈਂਦੀ ਹੈ ਉਹ ਵੀ ਹੁੰਦੀ ਹੈ। ਪਰ ਸਭ ਤੋਂ ਵੱਡੀ ਜਿਹੜੀ ਹੈਗੀ ਆ ਵੀ ਰਸ਼ ਬਹੁਤ ਹੈ। ਇੱਥੋਂ ਆਹ ਬੋਟ ਚੱਲਦੀਆਂ, ਇਹ ਬੋਟ ਇੱਕ ਮੰਦਰ ਤੋਂ ਲੋਕਾਂ ਨੂੰ ਦੂਜੇ ਮੰਦਰ ਤੱਕ ਲੈ ਕੇ ਜਾਂਦੀਆਂ। ਸਭ ਤੋਂ ਪੁਰਾਣੀ ਤੇ ਹੋਣ ਕਰਕੇ ਇਹਨੂੰ ਦਸ਼ਾਵਾ ਦਸ਼ਾਸ਼ਵਮੇਧ ਜਿਹੜੀ ਘਾਟ ਹੈ, ਇਹਨੂੰ ਹੀ ਸਭ ਤੋਂ ਪਵਿੱਤਰ ਘਾਟ ਤੇ ਪ੍ਰਾਚੀਨ ਘਾਟ ਮੰਨਿਆ ਜਾਂਦਾ। ਵਾਰਾਨਸੀ ਘੱਟੋ ਘੱਟ ਦੋ ਹਜ਼ਾਰ ਸਾਲ ਪੁਰਾਣਾ ਸ਼ਹਿਰ ਹੈ, ਤੇ ਦੋ ਹਜ਼ਾਰ ਸਾਲ ਤੋਂ ਹੀ ਇਸ ਘਾਟ ਤੇ ਇਸੇ ਤਰ੍ਹਾਂ ਇਸ਼ਨਾਨ ਚੱਲ ਰਿਹਾ। ਤੇ ਹਿੰਦੂ ਧਰਮ ਦੇ ਵਿੱਚ ਇੱਥੇ ਇਸ਼ਨਾਨ ਕਰਕੇ ਕਾਫੀ ਪਵਿੱਤਰ ਮੰਨਿਆ ਜਾਂਦਾ ਵੀ ਸਾਡੇ ਪਾਪ ਹੈ ਜਿਹੜੇ ਉਹ ਧੁਲ ਜਾਂਦੇ ਆ। ਆ ਇੱਧਰ ਸ਼ੀਤਲਾ ਘਾਟ ਆ ਗਈ, ਉਧਰ ਦਸ਼ਾਸ਼ਵਮੇਧ ਘਾਟ ਆ ਗਈ। ਇਹ ਹਨ ਥੋੜ੍ਹੇ ਥੋੜ੍ਹੇ ਫਰਕ ਤੇ ਹੀ ਹੈ ਸਾਰੀਆਂ। ਤੇ ਆਹ ਸਾਹਮਣੇ ਗੰਗਾ ਦਾ ਦ੍ਰਿਸ਼ ਹੈ, ਗੰਗਾ ਦਾ ਵਹਾਅ ਬਹੁਤ ਤੇਜ਼ ਚੱਲ ਰਿਹਾ ਹੈ। ਲਓ ਜੀ, ਅਹਿਲਵਾਈ ਘਾਟ ਆ ਗਈ, ਅੱਗੇ ਸ਼ਿਵ ਗੰਗਾ ਘਾਟ ਆ, ਪ੍ਰਾਚੀਨ ਸ਼ਿਵ ਮੰਦਿਰ। ਬਸ ਇੱਥੋਂ ਫਿਰ ਇਹ ਬਹੁਤ ਲੰਮਾ ਐਂ ਚੱਲਦਾ, ਘੱਟੋ ਘੱਟ ਇੱਕ ਹਜ਼ਾਰ ਦੇ ਗਿਣਤੀ ਦੇ ਲਗਭਗ ਇੱਥੇ ਟੋਟਲ ਇਸ ਸ਼ਹਿਰ ਦੇ ਵਾਰਾਨਸੀ ਦੇ ਵਿੱਚ, ਬਨਾਰਸ ਦੇ ਵਿੱਚ ਮੰਦਿਰ ਨੇ। ਟੂਰਿਸਟ ਵੀ ਬਹੁਤ ਆਉਂਦਾ ਇੱਥੇ, ਫੋਰਨਰ ਬਹੁਤ ਆਉਂਦੇ ਇਹਨਾਂ ਘਾਟਾਂ ਨੂੰ ਵੇਖਣ। ਅਸਲ ਦੇ ਵਿੱਚ ਵਾਰਾਨਸੀ ਦੀ ਸ਼ਹਿਰ ਦੀਆਂ ਇਹ ਘਾਟਾਂ ਜਿਹੜੀਆਂ ਸ਼ਾਨ ਮੰਨੀਆਂ ਜਾਂਦੀਆਂ ਪੂਰੀਆਂ ਗੱਲ ਆ। ਸਾਰੇ ਲੋਕ ਆਪਦੀ ਸ਼ਰਧਾ ਮੁਤਾਬਕ ਇੱਥੇ ਇਸ਼ਨਾਨ ਤੇ ਹੋਰ ਵੀ ਜਿਹੜਾ ਕੋਈ ਉਹਨਾਂ ਨੇ ਕੋਈ ਧਾਰਮਿਕ ਰਸਮ ਕਰਨੀ ਹੈ ਉਹ ਕਰਦੇ ਹੈ। ਤੇ ਸਾਰੇ ਪੰਡਤ ਆਪਣਾ ਵੀ ਉਹਨਾਂ ਦਾ ਵੀ ਆਪਦਾ ਇੱਕ ਰੁਜ਼ਗਾਰ ਹੈ, ਉਹ ਆਪਦਾ ਕੰਮ ਕਰ ਰਹੇ ਹੈ। ਸੋ ਇਹਨਾਂ ਆ ਵੀ ਕੋਈ ਪੂਜਾ ਚੱਲ ਰਹੀ ਹੈ। ਚੱਲਦੇ ਹਾਂ ਹੁਣ ਆਪਾਂ ਕਾਸ਼ੀ ਵਿਸ਼ਵਨਾਥ ਮੰਦਿਰ। ਜ਼ਿਆਦਾ ਸਮਾਂ ਆਪਣੇ ਕੋਲੇ ਵੀ ਹੈ ਨਹੀਂ ਤੇ ਗੰਗਾ ਦੇ ਕਿਨਾਰੇ ਤੋਂ ਆਪਾਂ ਤੁਰਦੇ ਹਾਂ ਹੁਣ। ਕਾਸ਼ੀ ਵਿਸ਼ਵਨਾਥ ਮੰਦਿਰ ਇੱਥੋਂ ਅੱਧਾ ਕਿਲੋਮੀਟਰ ਤੇ ਹੀ ਹੈ। ਮੇਨ ਜਿਹੜਾ ਸਭ ਤੋਂ ਪ੍ਰਾਚੀਨ ਮੰਦਿਰ ਹੈ ਉਸੇ 'ਚ ਹੀ ਜਾਣਾ ਆਪਾਂ। ਉਸ ਤੋਂ ਬਾਅਦ ਫਿਰ ਆਪਾਂ Paraygraj ਨੂੰ ਸਿੱਧਾ ਆਪਦਾ ਸਫ਼ਰ ਸ਼ੁਰੂ ਕਰ ਦਿਆਂਗੇ। ਇਹ ਸਿੱਧਾ ਰੋਡ ਜਾਂਦਾ ਕਾਸ਼ੀ ਵਿਸ਼ਵਨਾਥ ਮੰਦਿਰ ਨੂੰ, ਇੱਥੋਂ ਨਾਲ ਹੀ ਹੈ, ਨੇੜੇ ਹੀ ਹੈ, ਸੌ ਦੋ ਸੌ ਮੀਟਰ ਬਾਟ ਹੈ। ਪਰ ਰਸ਼ ਵੇਖ ਲਓ ਤੁਸੀਂ, ਤੇ ਇਧਰੋਂ ਵੀ ਓਨੇ ਹੀ ਤੁਰੇ ਆਉਂਦੇ ਆ ਲੋਕ ਤੇ ਇਧਰੋਂ ਵੀ ਓਨੇ ਹੀ ਜਾਈ ਜਾਂਦੇ ਤੇ ਓਨੇ ਹੀ ਤੁਰੇ ਆਉਂਦੇ ਆ। ਉਹ ਕਹਿੰਦੇ ਵੀ ਜੇ ਮੰਦਿਰ ਤੱਕ ਪਹੁੰਚਣਾ ਸੌ ਮੀਟਰ ਵੀ ਤਾਂ ਵੀ ਚਾਲੀ ਪੰਤਾਲੀ ਮਿੰਟ ਚਾਹੀਦੇ ਆ। ਇਹ ਹੈ ਕਾਸ਼ੀ ਸ਼ਹਿਰ ਦੇ ਰੰਗ, ਬਨਾਰਸ ਦੇ ਸੰਗ। ਅੜਬ ਵਾਲੇ ਆ ਭਰਾਵਾ ਦੁਕਾਨਾਂ ਵਾਲੇ, ਖੜਨ ਨਹੀਂ ਦਿੰਦੇ ਗੇਟ ਮੂਹਰੇ ਤਾਂ। ਤੇ ਆਹ ਆ ਗਿਆ ਛੋਲੇ ਪੂਰੀਆਂ ਵਾਲਾ, ਹੁਣ ਇਹ ਤੋਂ ਖਾ ਖੂ ਲੈਂਦੇ ਆ ਕੁਛ, ਤੇ ਨਹੀਂ ਤਾਂ ਰਸ਼ ਹੀ ਇੰਨਾ। ਆਪਾਂ ਘਾਟਾਂ ਤੋਂ ਮੰਦਿਰ ਤੋਂ ਦੂਰ ਆ ਗਏ, ਉੱਥੇ ਵੀ ਓਨਾ ਹੀ ਰਸ਼ ਹੈ। ਵਾਹ ਓਏ ਤੇਰੇ ਕਾਸ਼ੀ, ਜਿਵੇਂ ਸੁਣਿਆ ਸੀ ਕਾਸ਼ੀ ਦੇ ਵਿੱਚ ਭੀੜ ਭੜੱਕਾ ਉਵੇਂ ਹੀ ਹੈ, ਉਦੋਂ ਪੁੱਜ ਕੇ ਵੱਧ ਹੀ ਹੈ, ਘੱਟ ਨਹੀਂ ਹੈਗਾ ਕੰਮ। ਆਹ ਬਣੀ ਜਾਂਦਾ ਮਸਾਲਾ, ਲਗਾ ਦਿਓ ਜੀ। ਹਾਂਜੀ ਖਾਏਂਗੇ।
ਆ ਜਾਓ ਵੀ, ਆ ਜਾਓ, ਆਓ ਚੱਲੀਏ ਇੱਧਰ, ਆ ਇੱਧਰ ਚੱਲੀਏ ਆਪਾਂ। ਆ ਮੇਰੀ ਬਣਾ ਵੀਡੀਓ ਇੱਧਰ, ਆ ਚੱਲੀਏ ਇੱਧਰ।
ਤੜਕੀ ਲੈ ਪਏ ਪ੍ਰੋਟੀਨ ਪੂਰਾ ਕਰਨ ਚ।
Hello, good morning.
ਹੈ ਕੋਈ ਆਇਆ ਵੀ ਨਹੀਂ ਅਜੇ।
ਆਪਾਂ ਪਹਿਲੇ ਲਾ ਕੇ
ਹਾਂ, ਸਪੈਸ਼ਲ ਡਿਸਕਾਊਂਟ ਮਿਲੂ ਪਹਿਲੇ ਗਾਹਕ ਨੂੰ।
ਆਪਾਂ ਪਹਿਲੇ ਕਸਟਮਰ ਹੈਗੇ, ਬਾਈ ਕਹਿੰਦੇ you are the first customer.
Varanasi cross ਕਰ ਲਿਆ, ਆਪਾਂ ਜਾ ਰਹੇ ਹਾਂ Paraygraj। Paraygraj ਅਸਲ 'ਚ ਹੁਣ ਨਵਾਂ ਨਾਂ ਹੈ, ਸੀਐਮ ਜੋਗੀ ਨੇ ਰੱਖਿਆ ਸੀ। ਉਸ ਤੋਂ ਪਹਿਲਾਂ ਇਹਦਾ ਪੁਰਾਣਾ ਨਾਂ ਹੈ ਇਲਾਹਾਬਾਦ। ਅਲਾਹਾ ਇਲਾਹਾਬਾਦ ਨੂੰ ਚੱਲਿਆ ਤੇ ਸਾਹਮਣੇ ਐਨ ਐਚ ਉੱਨੀ ਫੇਰ ਆ ਗਿਆ, ਸਿੱਧਾ ਪਰਿਆਗਰਾਜ ਹੀ ਜਾਂਦਾ, ਉਹ ਇਲਾਹਾਬਾਦ ਹੀ ਜਾਂਦਾ। ਤੇ ਇੱਥੋਂ ਆਪਾਂ ਟਰਨ ਲੈ ਕੇ ਐਨ ਐਚ ਉੱਨੀ ਤੇ ਚੜਾਂਗੇ। ਵਾਰਾਨਸੀ ਬਹੁਤ ਵੱਡਾ ਸ਼ਹਿਰ ਹੈ, ਜੇ ਕੰਪਲੀਟ ਦੇਖਣਾ ਹੋਵੇ ਤਾਂ ਪੂਰਾ ਇੱਕ ਹਫ਼ਤਾ ਚਾਹੀਦਾ, ਇੱਕ ਹਫ਼ਤਾ ਇੱਥੇ ਹੀ ਰਹਿਣਾ ਹੋਵੇ ਫਿਰ ਸਾਰਾ ਵੇਖਿਆ ਜਾਂਦਾ। ਬਣਾਵਾਂਗੇ ਕਦੇ ਇੱਧਰ ਵੀ ਪ੍ਰੋਗਰਾਮ। ਵਾਰਾਨਸੀ ਤੋਂ ਚੱਲ ਕੇ ਇਲਾਹਾਬਾਦ ਨੂੰ ਚੱਲੇ ਹਾਂ। ਇਲਾਹਾਬਾਦ ਯਾਨੀ ਕਿ ਪਰਿਆਗਰਾਜ, ਇੱਥੋਂ ਕੁੱਲ ਸੱਤਰ ਕਿਲੋਮੀਟਰ ਰਹਿ ਗਿਆ। ਟੋਲ ਵਾਹਵਾ ਹੀ ਆ ਕੰਮ, ਲੜੀ ਜਾਂਦੇ ਆ ਟੋਲ ਤੇ ਵੀ, ਆਪਣੇ ਵਾਲਾ ਕੰਮ ਹੀ ਆ ਲੜੋ ਲੜਾਈ ਵਾਲਾ। ਪਰਿਆਗਰਾਜ ਤੋਂ ਚਾਲੀ ਕਿਲੋਮੀਟਰ ਪਿੱਛੇ ਆ। ਆ ਬਾਈ ਜੀ ਮਿਲੇ ਆ, ਗੱਡੀ ਰੋਕੀ ਇਹਨਾਂ ਨੇ ਆ ਕੇ ਮੂਹਰੇ। ਇਹ ਕਹਿੰਦੇ ਯਾਰ ਵੀ ਮੇਰੇ ਨਾਲ ਬਹਿ ਕੇ ਚਾਹ ਪਾਣੀ ਤੁਸੀਂ ਪੀ ਕੇ ਜਾਣਾ। ਕਰਦੇ ਆ ਗੱਲਾਂ ਬਾਤਾਂ, ਪੀਂਦੇ ਆ ਚਾਹ ਪਾਣੀ।
ਹਾਂ।
ਪਰਿਆਗਰਾਜ ਤੋਂ ਪੰਦਰਾਂ ਕਿਲੋਮੀਟਰ ਪਿੱਛੇ ਖੜੇ ਆ। ਹਨੂਮਾਨਗੰਜ ਨਾਂ ਦਾ ਇੱਕ ਕਸਬਾ ਜਿਹਾ ਆਉਂਦਾ ਤੇ ਸੁਬਾਹ ਪਰਿਆਗਰਾਜ ਬਾਈਪਾਸ ਲੰਘਣਾ ਤਾਂ ਫਿਰ ਇੱਥੇ ਇੱਕ ਆਹ ਹੋਟਲ ਲਿਆ ਕਨਹਾ ਰੋਡ, ਪਰ ਇਹਨਾਂ ਕੋਲ ਖਾਣੇ ਦਾ ਕੋਈ ਪ੍ਰਬੰਧ ਨਹੀਂ। ਖਾਣਾ ਢਾਬੇ ਤੋਂ ਪਹਿਲਾਂ ਖਾ ਕੇ ਆਉਂਦੇ ਆ, ਫਿਰ ਅੰਦਰ ਚੈੱਕ ਇਨ ਕਰਦੇ ਆ।